ਮਰ ਗਿਆ ਵਿਚਾਰਾ। ਉਹ ਕਬੂਤਰ ਮਰ ਗਿਆ, ਹਾਏ।
ਨਹੀਂ ਨਹੀਂ, ਪਾਕਾ ਪਿਆ ਓਏ, ਪਾਕਾ ਪਿਆ ਓਏ। ਨਹੀਂ ਹੋ ਇਹ।
ਪਤਾ ਨਹੀਂ ਕਿੱਧਰ ਡਿੱਗੇ ਹੁਣ। ਹਾਂ, ਭੱਜ ਗਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਲਾਈਵ ਵਿੱਚ। ਕਿਵੇਂ ਹੋ ਸਾਰੇ ਜਾਣੇ? ਤੇਰਾ ਦਿੱਤਾ ਲਈਐ, ਸੁੱਖ ਤੇਰਾ ਦਿੱਤਾ ਲਈਐ। ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ। ਹਾਂਜੀ, ਸਾਰੇ ਜਾਣੇ ਜੁੜੋ ਲਾਈਵ ਦੇ ਵਿੱਚ। ਆਪਣੀ 1K family complete ਹੋ ਚੁੱਕੀ ਆ YouTube ਤੇ, ਤੇ ਆਪਾਂ ਬਹੁਤ ਜ਼ਿਆਦਾ ਖੁਸ਼ ਹਾਂ। ਸੁੱਖ ਤੇਰਾ ਦਿੱਤਾ ਲਈਐ, ਸੁੱਖ ਤੇਰਾ ਦਿੱਤਾ ਲਈਐ, ਸੁੱਖ ਤੇਰਾ ਦਿੱਤਾ ਲਈਐ, ਸੁੱਖ ਤੇਰਾ ਦਿੱਤਾ ਲਈਐ। ਕਦਮ ਹੈ ਰੱਖ ਹੌਸਲਾ, ਕਰ ਫੈਸਲਾ ਤੂੰ, ਵਕਤ ਬਦਲਣਾ ਹੈ, ਰੁਕਣਾ ਤੋਂ ਬਦਲਣਾ, ਰੁਕਣਾ ਤੋਂ ਬਦਲਣਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਲਾਈਵ ਵਿੱਚ। ਸਾਰੇ ਜਾਣੇ ਲਾਈਵ ਨੂੰ ਲਾਈਕ ਕਰ ਦਿਓ ਜੀ। ਆਪਣੀ 1K family 28 ਦਿਨ ਦੇ ਵਿੱਚ ਕੰਪਲੀਟ ਹੋ ਚੁੱਕੀ ਆ ਤੇ watch time ਵੀ ਬਹੁਤ ਵਧੀਆ ਕੰਪਲੀਟ ਹੋਇਆ ਏ। ਮੈਨੂੰ ਨਹੀਂ ਲੱਗਦਾ ਇੰਨੀ ਜਲਦੀ ਕਿਸੇ ਦਾ watch time complete ਹੁੰਦਾ ਹੋਊਗਾ। ਅਸੀਂ ਇਸ ਟੌਪਿਕ ਤੇ ਵਲੌਗ ਬਹੁਤ ਜਲਦੀ ਬਣਾਉਂਗੀ ਮੈਂ, ਤੇ ਸਾਰੇ ਜਾਣੇ ਵਲੌਗ ਦੇਖਿਓ।
ਮੈਨੂੰ ਇਹਦੀ ਕੋਈ ਇੱਕ ਟ੍ਰਿਕ ਪਤਾ ਲੱਗੀ ਸੀ ਜਿਹਦੇ ਨਾਲ ਵਾਚ ਟਾਈਮ ਮਤਲਬ ਬਹੁਤ ਜਲਦੀ ਪੂਰਾ ਹੁੰਦਾ ਏ। ਜਿੱਦਾਂ ਜਿੱਦਾਂ ਤੁਹਾਡੇ ਸਬਸਕ੍ਰਾਈਬਰ ਵੱਧਦੇ ਨੇ, ਉਦਾਂ ਉਦਾਂ ਹੀ ਤੁਹਾਡਾ ਵਾਚ ਟਾਈਮ ਵੀ ਵੱਧਦਾ ਏ। ਕਈਆਂ ਦਾ ਕੀ ਹੁੰਦਾ ਏ ਵੀ ਲਾਈਵ ਹੁੰਦੇ ਰਹਿੰਦੇ ਆ ਹਨਾ, ਤੇ ਕਹਿੰਦੇ ਆ ਵੀ 2 ਘੰਟੇ ਹੋ ਗਏ, 3 ਘੰਟੇ ਹੋ ਗਏ, ਵੀ ਵਾਚ ਟਾਈਮ ਫਿਰ ਵੀ ਨਹੀਂ ਵੱਧਦਾ। ਤੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂ, ਜੇ ਕਿਸੇ ਨੇ YouTube ਬਾਰੇ ਕੁਝ ਵੀ ਪੁੱਛਣਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਲਾਈਵ ਵਿੱਚ ਲਾਸਟ ਤੱਕ ਬਣੇ ਰਹੋ, ਤੁਹਾਨੂੰ ਅਸੀਂ ਅੱਜ ਗਿਵ ਦਿਖਾਵਾਂਗੇ ਕਿਹੜਾ ਕਰਨ ਲੱਗੇ ਆ। 1K ਦਾ ਸੈਲੀਬ੍ਰੇਸ਼ਨ ਵਲੌਗ ਵੀ ਆਏਗਾ ਤੇ ਤੁਸੀਂ ਸਾਰੇ ਜਾਣੇ ਪਲੀਜ਼ ਵਲੌਗ ਨੂੰ ਜ਼ਰੂਰ ਦੇਖਿਓ। ਤੇ ਹੁਣ ਤੁਸੀਂ ਸਾਰੇ ਜਾਣੇ ਵਲੌਗ ਤੇ ਸਪੋਰਟ ਕਰੋ, ਕਿਉਂਕਿ ਵਲੌਗ ਤੇ ਮਿਹਨਤ ਵੀ ਲੱਗਦੀ ਹੈ, ਤੁਹਾਨੂੰ ਪਤਾ ਨਾ। ਵੀ ਉਹਦੇ ਤੇ ਵੀ ਆ ਰਹੇ ਆ, ਕਿਉਂਕਿ ਮੈਂ ਵਲੌਗ ਮੈਂ ਸੋਚਿਆ ਹੋਇਆ ਸੀ 1K ਤੋਂ ਬਾਅਦ ਹੀ ਬਣਾਉਣੇ ਸਟਾਰਟ ਕਰੂੰਗੀ। ਤੇ ਬਹੁਤ ਘੈਂਟ ਘੈਂਟ ਵਲੌਗ ਮੈਂ ਹੁਣ ਬਣਾਇਆ ਕਰਨੇ ਆ। ਤੇ ਸਾਰੇ ਜਾਣੇ ਦੇਖਿਓ, ਅੱਜ ਰਕਸ਼ਾ ਬੰਧਨ ਦਾ ਵਲੌਗ ਰੱਖੜੀ ਦਾ ਆਊਗਾ ਸ਼ਾਮ ਨੂੰ 6 ਵਜੇ, ਤੇ ਸਾਰੇ ਜਾਣੇ ਵਲੌਗ ਚੈੱਕ ਕਰਿਓ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੋ ਸਕਦਾ ਇਦੋਂ ਵੀ ਵਧੀਆ ਵਧੀਆ ਵਲੌਗ ਲੈ ਕੇ ਆਵਾਂ। ਤੇ ਸਾਰੇ ਜਾਣੇ ਕਮੈਂਟਾਂ 'ਚ ਦੱਸੋ ਤੁਸੀਂ ਲਾਈਵ ਕਿੱਥੋਂ ਦੇਖ ਰਹੇ ਹੋ। ਗੁਰੀ ਪਲੇ ਫਿਟ ਚੈਨਲ, ਇਹਨਾਂ ਦਾ ਬਹੁਤ ਹੀ ਜ਼ਿਆਦਾ ਯੋਗਦਾਨ ਆ ਮੇਰੀ 1K subscriber ਦੇ ਵਿੱਚ ਤੇ ਵਾਚ ਟਾਈਮ ਗੇਨ ਕਰਨ 'ਚ ਸਾਰਾ ਕੁਝ। ਮਤਲਬ ਇੱਥੋਂ ਤੱਕ ਜਦੋਂ ਦੀ ਮੈਂ ਆਈ ਹਾਂ ਤੇ ਇਹ ਸਾਰਿਆਂ ਨਾਲੋਂ ਜ਼ਿਆਦਾ ਇਹਨਾਂ ਨੇ ਮੈਨੂੰ ਸਪੋਰਟ ਕੀਤਾ, ਬਾਕੀ ਫੈਮਿਲੀ ਦਾ ਵੀ ਸਪੋਰਟ ਨਾਲ ਰਿਹਾ ਏ। ਸਭ ਤੋਂ ਜ਼ਿਆਦਾ ਤੁਸੀਂ ਸਾਨੂੰ ਇੰਨਾ ਪਿਆਰ ਕਰ ਰਹੇ ਹੋ, ਇੰਨੇ ਵਧੀਆ ਤੁਸੀਂ, ਮਤਲਬ ਮੈਂ ਸੋਚਿਆ ਨਹੀਂ ਸੀਗਾ ਵੀ ਮਤਲਬ 1K ਇੰਨੀ ਜਲਦੀ ਹੋਣਗੇ। ਚਲੋ ਤੁਹਾਨੂੰ ਅਸੀਂ ਜੇ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ। YouTube ਬਾਰੇ ਤੁਸੀਂ ਕੋਈ ਵੀ ਕੁਐਸਚਨ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਸੇਜ ਕਰ ਸਕਦੇ ਹੋ। ਸਾਡਾ 1K ਦਾ ਵਲੌਗ ਸੈਲੀਬ੍ਰੇਸ਼ਨ ਦਾ ਵੀ ਆਊਗਾ, ਤੀਆਂ ਦੇ ਫੰਕਸ਼ਨ ਦਾ ਵਲੌਗ ਵੀ ਆਊਗਾ, ਤੇ ਸਾਰੇ ਜਾਣੇ ਵਲੌਗ ਨੂੰ ਜ਼ਰੂਰ ਚੈੱਕ ਕਰਿਓ, ਦੇਖਿਓ, ਸਾਰੇ ਜਾਣੇ ਕਮੈਂਟ ਕਰਿਓ ਕਿੱਥੋਂ ਤੁਸੀਂ ਵਲੌਗ ਦੇਖ ਰਹੇ ਹੋ। ਫਿਲਹਾਲ ਤੁਸੀਂ ਲਾਈਵ ਨੂੰ ਲਾਈਕ ਕਰ ਦਿਓ ਜੀ ਸਾਰੇ ਜਾਣੇ। ਡੈਡੀ, ਕਬੂਤਰ ਮਰਿਆ ਏ ਹਨਾ, ਵਿਚਾਰੇ ਪਤਾ ਨਹੀਂ ਕਿਉਂ ਮਾਰੀ ਜਾਂਦੇ ਆ। ਇੱਕ ਉੱਪਰਲੇ ਮੇਰੇ ਰੂਮ 'ਚ ਜਿਹੜਾ ਉਹ ਨਹੀਂ ਰਹਿੰਦਾ ਸੀ ਹਨਾ, ਮਤਲਬ ਥੋੜੀ ਜਿਹੀ ਜਗ੍ਹਾ ਰਹਿੰਦੀ ਸੀ, ਉੱਥੇ ਵੀ ਕਬੂਤਰ ਬੈਠੇ ਆਗੇ, ਤੇ ਉਹ ਵੀ ਉੱਥੋਂ ਉਹਨਾਂ ਨੂੰ ਵੀ ਦੇਖਣ ਵਾਲਾ ਵਿਚਾਰਿਆਂ ਨੂੰ। ਨਹੀਂ ਤਾਂ ਉਹ ਲੈ ਆਵਾਂਗੇ ਬਾਕਸ ਜਿਹੇ ਜਿਹੜੇ ਬਣੇ ਹੁੰਦੇ ਆ, ਉਹ ਟੰਗ ਦਾਂਗੇ। ਹੁਣ ਇਹ ਜਗ੍ਹਾ ਲੱਭਦੇ ਆ, ਉੱਥੇ ਬਹਿ ਗਿਆ ਹੋਣਾ ਇਹ ਤਾਰਾਂ ਤੇ। ਉਹ ਕਿੱਥੇ ਛੱਡਦਾ, ਇੰਨਾ ਵੱਡਾ ਕਰੰਟ ਲਵਾ ਕੇ ਬਹਿ ਗਿਆ। ਕਬੂਤਰ। ਹਾਂਜੀ, ਲਾਈਵ ਨੂੰ ਲਾਈਕ ਕਰ ਦਿਓ ਪਲੀਜ਼। ਠਰਨਾ ਤੂੰ ਬੰਦਿਆ, ਰੁਕਣਾ ਤੂੰ ਬੰਦਿਆ। ਗੁਰੂ ਮੈਸੇਜ ਕਰੋ, ਕਿੱਧਰ ਭੱਜ ਗਏ ਤੁਸੀਂ? ਲਾਸਟ ਤੇ ਜੋਤ ਵੀਰੇ ਵਰਗੇ ਨੇ ਵੀ ਬਹੁਤ ਹੈਲਪ ਕੀਤੀ ਸਬਸਕ੍ਰਾਈਬਰ ਵਧਾਉਣ ਤੇ। ਤੇ ਕਿਉਂਕਿ ਸਾਨੂੰ ਇਹ ਸੀਗਾ ਵੀਡੀਓ ਬਣਾਵਾਂਗੇ, ਪਰ ਵੀਡੀਓ ਤੇ ਪੋਪਟ ਹੋ ਗਿਆ, ਵੀਡੀਓ ਬਣੀ ਨਹੀਂ। ਮੂਡ ਕੇਰਾਂ ਤਾਂ ਆਫ ਹੋਇਆ, ਪਰ ਖੁਸ਼ੀ ਵੀ ਸੀਗੀ ਕਿ 1K complete ਹੋਏ ਆ। ਤੇ ਇਸ ਲਈ ਹੁਣ ਤੁਸੀਂ ਪਲੀਜ਼ ਹੋਰ ਵੀ ਸਪੋਰਟ ਕਰੋ ਸਾਰੇ ਜਾਣੇ। ਮੇਰਾ ਸੋਚਿਆ ਹੋਇਆ ਕਿ YouTube ਤੇ ਇਦਾਂ ਦਾ ਕੁਝ ਲੈ ਕੇ ਆਉਣਾ ਵੱਖਰਾ, ਜਿਹੜਾ ਕਿ ਕਿਸੇ ਨੇ ਨਾ ਕਦੇ ਵੀ ਨਾ ਦਿਖਾਇਆ ਹੋਵੇ, ਕਿ ਵੱਖਰਾ ਕਰਨਾ ਏ। ਮੈਂ ਸਾਰਾ ਤੁਹਾਨੂੰ ਦੱਸੂੰਗੀ, ਮੈਂ ਪਹਿਲਾਂ ਬਹੁਤ ਚੈਨਲ ਬਣਾਏ ਆ, ਉਹਦੇ ਬਾਰੇ ਤੁਹਾਨੂੰ ਮੈਂ ਸਾਰਾ ਵਲੌਗ ਦੇ ਵਿੱਚ ਦੱਸੂੰਗੀ। ਤੇ ਤੁਸੀਂ ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਤੁਸੀਂ ਕਿੱਥੋਂ ਕਿੱਥੋਂ ਸਾਡਾ ਲਾਈਵ ਦੇਖ ਰਹੇ ਹੋ, ਸਾਰੇ ਜਾਣੇ ਸਪੋਰਟ ਕਰੋ। ਕੋਈ ਵੀ YouTube ਬਾਰੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਮੈਸੇਜ ਕਰ ਸਕਦੇ ਹੋ ਜੀ। ਮੈਂ ਨਾ ਜਦੋਂ ਦਾ ਮੈਂ ਆਹ ਵਾਲੀ ਵੀਡੀਓ ਪਾਈ ਆ, ਮੈਨੂੰ ਟਾਈਮ ਦਾ ਨਾ ਥੋੜਾ ਜਿਹਾ ਇਸ਼ੂ ਸੀਗਾ, ਮੈਂ ਟਾਈਮ ਬਹੁਤ ਗਲਤ ਤੇ ਅਪਲੋਡ ਕੀਤੀ ਆ। ਹੋ ਗਿਆ ਡਾਊਨਲੋਡ। ਓਕੇ ਓਕੇ ਕਰੋ ਓਕੇ। ਆਹੀ ਵੀਡੀਓ ਵੇਖੀ ਜਾਂਦੀ ਆ ਮੈਂ ਕਦੋਂ ਦੀ। ਤੁਸੀਂ ਮੈਨੂੰ ਸੈਂਡ ਕਰ ਦਿਓ ਗੁਰ। ਓਕੇ। ਹਾਂਜੀ, ਜਿਹੜੇ ਨਵੇਂ ਜੁੜ ਰਹੇ ਆ, ਪਲੀਜ਼ ਸਾਰੇ ਜਾਣੇ ਮੈਸੇਜ ਕਰੋ, ਤੁਸੀਂ ਕਿੱਥੋਂ ਦੇਖ ਰਹੇ ਹੋ ਸਾਡਾ ਲਾਈਵ ਵੀਰੋ ਭੈਣੋ।
ਗਲਤ ਟਾਈਮ ਅਪਲੋਡ। ਟਾਈਮ ਅਪਲੋਡ, ਇਹ ਤਾਂ ਮੈਨੂੰ ਪਤਾ ਹੈ ਗਲਤ ਟਾਈਮ ਹੋਇਆ, ਪਰ ਕੋਈ ਗੱਲ ਨਹੀਂ, ਵੀਡੀਓ ਨੇ ਮੈਨੂੰ ਪਤਾ ਏ ਲੋਕਾਂ ਨੇ ਸਪੋਰਟ ਕਰ ਹੀ ਦੇਣਾ ਏ, ਚੱਲ ਜਾਣੀ ਆ, ਵਿਊ ਬਹੁਤ ਵਧੀਆ ਆਉਣਗੇ। ਡਬਲ ਟੈਪ ਔਨ ਸਕਰੀਨ, ਸਾਰੇ ਜਾਣੇ ਜਿਹੜੇ ਨਵੇਂ ਜੁੜ ਰਹੇ ਆ ਜੀ, ਮੈਸੇਜ ਕਰੋ। ਸੁੱਖ, ਹੈਲੋ ਸਿਸਟਰ, ਕਿਵੇਂ ਹੋ? ਕਿਵੇਂ ਹੋ ਸਿਸਟਰ? ਵਧੀਆ, ਤੁਸੀਂ ਦੱਸੋ ਜੀ ਕਿਵੇਂ ਹੋ? Sister, congratulation 1K family ਲਈ। Thank you ਜੀ, thank you so much. ਇਦਾਂ ਹੀ ਆਪਾਂ 10K, 1 million, ਬਹੁਤ ਅੱਗੇ ਤੱਕ ਜਾਣਾ ਹਜੇ ਤੇ ਇਹ ਤਾਂ ਸ਼ੁਰੂਆਤ ਆ ਹਜੇ। ਜਿਹੜੇ ਨਵੇਂ ਜੁੜ ਰਹੇ ਆ ਜੀ, ਸਾਰੇ ਜਾਣੇ ਲਾਈਵ ਨੂੰ ਲਾਈਕ ਕਰ ਦਿਓ ਤੇ ਤੁਸੀਂ ਜੇ ਕੁਝ ਵੀ ਪੁੱਛਣਾ ਚਾਹੁੰਦੇ ਹੋ YouTube ਬਾਰੇ, ਮੈਨੂੰ ਪੁੱਛ ਸਕਦੇ ਹੋ। ਮੈਂ ਨਿਊ ਚੈਨਲ ਬਣਾਉ ਸਿਸਟਰ। ਹਾਂਜੀ, ਕੋਈ ਗੱਲ ਨਹੀਂ, ਤੁਸੀਂ ਜੇ ਚੈਨਲ ਬਣਾਉਣਾ ਤੇ ਬਣਾ ਸਕਦੇ ਹੋ। ਪਹਿਲਾਂ ਸਭ ਤੋਂ ਜ਼ਿਆਦਾ ਕਿਹੜੀਆਂ ਚੀਜ਼ਾਂ ਚੈਨਲ ਤੇ ਜ਼ਰੂਰੀ ਨੇ, ਹਨਾ, ਸੈਟਿੰਗ ਕਿਹੜੀ ਜ਼ਰੂਰੀ ਆ, ਜਦੋਂ ਤੁਸੀਂ ਨਵਾਂ ਚੈਨਲ ਬਣਾਉਂਦੇ ਹੋ ਤਾਂ ਤੁਸੀਂ ਕਿਹੜੀ ਸੈਟਿੰਗ ਪਹਿਲਾਂ ਕਰਨੀ ਆ, ਉਹ ਮੈਂ ਤੁਹਾਨੂੰ ਨਾ ਵਲੌਗ ਦੇ ਵਿੱਚ ਦੱਸ ਦੂੰਗੀ ਸਿਸਟਰ। ਕੋਈ ਗੱਲ ਨਹੀਂ, ਤੁਸੀਂ ਮੇਰਾ ਵਲੌਗ ਚੈੱਕ ਕਰਿਓ।
ਤੇ ਆਪਾਂ ਤੁਹਾਨੂੰ ਉਹਦੇ ਵਿੱਚ ਸਾਰਾ ਦੱਸ ਦੇਵਾਂਗੇ ਕਿ ਤੁਸੀਂ ਹਨਾ ਪਹਿਲਾਂ ਕਿਹੜੀ ਸੈਟਿੰਗ ਕਰਨੀ ਆ ਜਿਹਦੇ ਨਾਲ ਤੁਹਾਡੇ ਚੈਨਲ ਦੀ ਗਰੋ, ਮਤਲਬ ਵੀਡੀਓ ਫਸਟ ਪਾਓਗੇ ਨਾ, ਤੁਹਾਨੂੰ ਆਪ ਹੀ ਪਤਾ ਲੱਗੂਗਾ। ਜੇ ਤੁਸੀਂ ਸਿੰਪਲੀ ਬਸ ਜਿੱਦਾਂ ਹੁੰਦਾ ਹੈ ਬਣਾ ਲਈ ਵੀਡੀਓ ਤੇ ਅਪਲੋਡ ਕਰਤੀ ਹਨਾ, ਤੇ ਉਹਦਾ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਹਨਾ ਸਬਸਕ੍ਰਾਈਬਰ ਆਉਣ ਤੇ ਨਾ ਹੀ ਤੁਹਾਡੇ ਹਨਾ ਵਿਊ ਆਉਣ ਵੀਡੀਓ ਤੇ। ਇਸ ਲਈ ਜਦੋਂ ਤੁਸੀਂ ਚੈਨਲ ਬਣਾਓਗੇ ਨਾ, ਤੇ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਮੇਰਾ ਵਲੌਗ ਚੈੱਕ ਕਰਿਓ, ਤਾਂ ਫਿਰ ਤੁਸੀਂ ਆਪਦਾ ਚੈਨਲ ਬਣਾਇਓ। ਸੁੱਖ, ਓਕੇ ਸਿਸਟਰ। ਹਾਂਜੀ sister. Guri play fit done logo, okay, thank you so much Gur. ਵੀਰੇ ਵਰਗਿਆਂ ਨੂੰ ਵੀ ਕਹੋ ਲਾਈਵ ਦੇ ਵਿੱਚ ਲਾਈਵ ਨੂੰ ਲਾਈਕ ਕਰ ਦੇਣ ਆ ਕੇ। ਸੁੱਖ, ਹੋਰ ਘਰ ਠੀਕ ਸਾਰੇ ਸਿਸਟਰ? ਹਾਂਜੀ ਸਿਸਟਰ, ਸਾਰੇ ਵਧੀਆ ਨੇ। ਤੁਸੀਂ ਦੱਸੋ ਤੁਹਾਡੇ ਘਰ ਪਰਿਵਾਰ ਸਾਰੇ ਕਿੱਦਾਂ ਨੇ? ਗੁਰੀ ਪਲੇ ਫਿਟ ਕਰਤਾ WhatsApp, okay okay okay, thank you, thank you. ਹੋਰ ਦੱਸੋ ਸੁੱਖ ਸਿਸਟਰ, ਘਰੇ ਕਿੱਦਾਂ ਨੇ ਸਾਰੇ? ਸਾਡੀ ਰੂਬੀ ਆ ਗਈ। ਰੂਬੀ, ਰੂਬੀ, ਉਰੇ ਆ ਮੇਰੇ ਕੋਲ। ਰੂਬੇ, ਰੂਬੇ, ਉਰੇ ਆ। ਰੂਬੀ ਸੋਨੇ ਚਾ, ਉਰੇ ਆ, ਆ ਜਾ, ਤੈਨੂੰ ਲਾਈਵ 'ਚ ਦੇਖਣਾ ਸਾਰਿਆਂ ਨੇ। ਆ ਜਾ ਕਾ ਇਗਨੋਰ ਕਰੀ ਜਾਨੀ ਆ। ਓ ਵੇਖੀ ਐਂ ਕਾਹਤੋਂ ਕਰਦਾ ਆ? ਨਹੀਂ ਆਉਣਾ? ਕਿਵੇਂ ਅੱਖਾਂ ਮਾਰੀ ਜਾਨੀ ਆ ਬੈਠੀ ਇੱਥੇ। Amaninder Kaur like, thank you sister. Hi, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੋਤ ਵੀਰੇ, ਕਿਵੇਂ ਹੋ? ਬਸ ਮੈਨੂੰ ਪਤਾ ਤੁਹਾਡੀ ਗੇਮ ਚਾਲੂ ਹੋ ਗਈ ਆ ਤੁਹਾਡੀ ਤੇ ਗੁਰ ਦੀ ਹੁਣ। ਅਮਰਿੰਦਰ, ਅਮਰਿੰਦਰ, ਕਿਵੇਂ ਹੋ ਸਿਸਟਰ? ਤੁਹਾਨੂੰ ਕੌਰ ਸਿਸਟਰ ਦਾ ਨਾਮ ਹੀ ਦੇ ਦਿੰਦੇ ਆ ਅਸੀਂ ਹੁਣ।
YouTube logo, ਇਹ ਵਾਲਾ ਪਲੇ ਬਟਨ ਜਲਦੀ ਲੈ ਕੇ ਆਵਾਂਗੇ ਹੁਣ ਆਪਾਂ। ਜੋਤ ਵੀਰੇ, ਪਲੇ ਬਟਨ ਆਊਗਾ ਜਲਦੀ ਆਪਣਾ। ਮੈਨੂੰ ਪਤਾ ਹੀ ਸੀ ਹੁਣ ਤੁਸੀਂ ਏਦਾਂ ਹੀ ਕਰੋਗੇ। ਇਹ ਕੀ ਕਰ ਰਹੇ ਹੋ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ। ਹੋਰ ਸਿਸਟਰ, ਕਿਵੇਂ ਹੋ ਤੁਸੀਂ? ਘਰ ਪਰਿਵਾਰ ਕਿੱਦਾਂ ਸਾਰੇ? ਕਿੱਧਰ ਭੱਜ ਗਏ ਤੁਸੀਂ? ਮੈਸੇਜ ਕਰੋ। ਇਹ ਮੈਸੇਜ ਏਦਾਂ ਹੀ ਆਈ ਜਾਣਗੇ ਹੁਣ। ਗਰ ਤੁਸੀਂ ਰੋਂਦੂ ਜਾਂ ਦਿਲ ਨਾ ਸੈਂਡ ਕਰਿਆ ਕਰੋ। ਇਹ ਕੀ ਮੈਚ ਲੱਗ ਗਿਆ ਸਾਡਾ? ਇਹ ਕੀ ਮਤਲਬ ਮੈਚ ਕਿਵੇਂ ਦਾ ਮੈਚ, ਮੈਨੂੰ ਦੱਸੋ ਵੀ ਨਾ, ਫੇਰ ਹੀ ਪਤਾ ਲੱਗੂਗਾ ਵੀ ਮੈਚ ਲੱਗਿਆ ਹੈ, ਕਿਵੇਂ ਲੱਗਿਆ, ਕੀ ਕਰ ਰਹੇ ਹੋ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਕੀ? ਹਾਂਜੀ, ਸਾਰੇ ਜਾਣੇ ਜਿਹੜੇ ਨਵੇਂ ਆਏ ਆ, ਲਾਈਕ ਕਰ ਦਿਓ ਲਾਈਵ ਨੂੰ। ਦਿਲ ਕਿਹਨੂੰ ਭੇਜੀ ਜਾਂਦੇ ਆ? ਕਿਉਂ ਤੁਸੀਂ ਕੁੱਟ ਖਾਣੀ ਆ? ਕਾਲ ਤੇ ਦੱਸੋ। Okay, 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 no problem. ਸਾਰੇ ਜਾਣੇ ਲਾਈਵ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। YouTube ਬਾਰੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਮੈਸੇਜ ਕਰ ਸਕਦੇ ਹੋ। ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ, ਜਿਹੜਾ ਲਾਈਵ 'ਚ ਨਵੇਂ ਆ ਰਹੇ ਆ, ਲਾਈਵ ਨੂੰ ਲਾਈਕ ਕਰ ਦਿਓ ਤੇ ਮੈਸੇਜ ਕਰਕੇ ਦੱਸੋ ਤੁਸੀਂ ਕਿੱਥੋਂ। ਮੈਨੂੰ ਲੱਗਦਾ ਗੇਮ ਓਵਰ ਕਰ ਦਿੱਤੀ ਹੈ ਗੁਰ ਤੁਸੀਂ, ਹਨਾ? ਮੈਚ। ਜਿਹੜੇ ਨਵੇਂ ਆ ਰਹੇ ਆ ਜੀ, ਮੈਸੇਜ ਕਰੋ ਸਾਰੇ ਜਾਣੇ। ਸੁੱਖ।
ਸਾਰੇ ਜਾਣੇ ਦੱਸੋ, ਜੇ ਕਿਸੇ ਨੂੰ ਪਤਾ ਕਿ ਜੇ ਰਗੜਾਈ ਵਾਲਾ ਪੱਥਰ ਲੈਣਾ ਹੋਵੇ ਤਾਂ ਕਿੱਥੋਂ ਸਸਤਾ ਮਿਲਦਾ ਹੈ, ਵਧੀਆ ਤੇ ਸਹੀ ਰੇਟ ਵਿੱਚ ਕਿੱਥੋਂ ਮਿਲਦਾ? ਮੈਨੂੰ ਲੱਗਦਾ ਏ ਤੁਸੀਂ ਸਾਰੇ ਜਾਣੇ ਭੱਜ ਗਏ ਹੋ। ਜੋਤ ਵੀਰੇ ਹੁਣੀ ਤਾਂ ਪ੍ਰੋਗਰਾਮ ਤੇ ਗਏ। ਓਕੇ, ਨੋ ਪ੍ਰੋਬਲਮ ਗੌਰ, ਕੋਈ ਗੱਲ ਨਹੀਂ, ਕੰਮ ਵੀ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ। ਸੁੱਖ ਨਹੀਂ ਸਿਸਟਰ ਔਨ ਓਕੇ। ਸਿਸਟਰ, ਤੁਹਾਡਾ ਚੈਨਲ ਇੰਨੀ ਜਲਦੀ ਕਿਵੇਂ ਗਰੋਥ ਹੈ? ਸਿਸਟਰ, ਮੈਂ ਸਾਰਾ ਤੁਹਾਨੂੰ ਵਲੌਗ ਦੇ ਵਿੱਚ ਦੱਸੂੰਗੀ। ਤੁਸੀਂ ਕੁਝ ਵੀ ਪੁੱਛਣਾ ਹੋਇਆ, ਤੁਸੀਂ ਵਲੌਗ ਦੇ ਵਿੱਚ ਵਲੌਗ ਦੇਖ ਸਕਦੇ ਹੋ।
ਸੁੱਖ, ਲਾਈਵ ਕਿੰਨੇ ਵਜੇ ਆਉਂਦੇ ਹੋ ਤੁਸੀਂ ਡੇਲੀ? ਸਿਸਟਰ, ਮੈਂ ਲਾਈਵ ਡੇਲੀ ਆਉਂਦੀ ਆ 11 ਵਜੇ ਤੋਂ 12 ਵਜੇ ਤੱਕ। ਸ਼ਾਮ ਨੂੰ ਅਸੀਂ ਆਉਂਦੇ ਆਂਗੇ 6 ਤੋਂ 7 ਵਜੇ ਤੱਕ, ਕਿਉਂਕਿ ਜੇ ਹਨਾ ਮਤਲਬ ਟਾਈਮ ਮਿਲੇ ਤਾਂ ਸ਼ਾਮ ਨੂੰ ਹੁੰਦੀ ਆ ਲਾਈਵ, ਨਹੀਂ ਤਾਂ ਫਿਰ ਨਹੀਂ। ਅੱਜ ਵੀ ਮੈਂ ਵਲੌਗ ਬਣਾ ਕੇ ਲਿਆਉਣਾ ਹੈ ਜਾ ਕੇ, ਤਾਂ ਕਰਕੇ ਨਹੀਂ ਹੋਊਂਗੀ ਲਾਈਵ। ਸਾਡੇ ਤੀਆਂ ਦਾ ਫੰਕਸ਼ਨ ਆ ਪਿੰਡ, ਇਸ ਕਰਕੇ ਉੱਥੇ ਜਾਣਾ। ਜੋਤਵੀਰ ਜੀ, thank you, ਤੁਸੀਂ ਪ੍ਰੋਗਰਾਮ ਤੇ ਹੋ ਫਿਰ ਵੀ ਸਪੋਰਟ ਕਰ ਰਹੇ ਹੋ ਆਪਣੀ ਸਿਸਟਰ ਨੂੰ। ਗੁਰ ਕਿੱਧਰ ਭੱਜ ਗਈ? ਮੈਂ ਕਈਆਂ ਦੇ ਚੈਨਲ ਦੇਖਿਆ ਏਦਾਂ ਕਿ ਗੁਰੀ ਆ ਮੈਂ। ਓਕੇ ਓਕੇ ਕਰੋ, ਓਕੇ ਠੀਕ ਹੈ। ਕਈਆਂ ਦੇ ਚੈਨਲ ਦੇਖੇ ਆ ਮੈਂ ਏਦਾਂ ਵੀ ਨਾ 10 ਮਤਲਬ ਉਹਨਾਂ ਦੇ ਹੁੰਦੇ ਤਾਂ ਹੈਗੇ ਆ, ਮਤਲਬ ਸਬਸਕ੍ਰਾਈਬਰ ਬਹੁਤ ਜ਼ਿਆਦਾ ਹੁੰਦੇ ਆ, ਪਰ watch time ਨਹੀਂ ਪੂਰਾ ਹੁੰਦਾ ਉਹਨਾਂ ਦਾ। ਓਕੇ, ਤੁਹਾਡਾ ਫੋਨ ਕਿੱਥੇ ਆ ਫਿਰ? ਫੋਨ ਘਰ ਆ। Okay okay okay. ਇਸ ਕਰਕੇ ਨਾ ਵਾਹਿਗੁਰੂ ਜੀ ਦੀ ਕਿਰਪਾ ਹੋਈ, ਵਾਹਿਗੁਰੂ ਜੀ ਨੇ ਮਿਹਰ ਕੀਤੀ ਤੇ ਚੈਨਲ ਬਹੁਤ ਵਧੀਆ ਚੱਲਿਆ। ਵੈਸੇ ਮੈਨੂੰ ਉਮੀਦ ਸੱਚੀ ਨਹੀਂ ਸੀਗੀ ਵੀ ਇੰਨਾ ਵਧੀਆ ਗਰੋ ਕਰੂ। ਉਹ ਵੀ ਕੋਲ ਆ ਮੇਰੇ। ਓਕੇ ਕਰੋ, okay okay okay, no problem. ਤੇ ਮੈਨੂੰ ਇੰਨੀ ਉਮੀਦ ਨਹੀਂ ਸੀ ਵੀ ਮੇਰਾ ਚੈਨਲ ਇੰਨਾ ਗਰੋ ਕਰੂਗਾ। ਬਾਕੀ ਤੁਹਾਨੂੰ ਮੈਂ ਸਾਰਾ ਵਲੌਗ ਦੇ ਵਿੱਚ ਦੱਸ ਦੂੰ। ਜੋ ਵੀ ਤੁਸੀਂ ਹੁਣ ਕੁਐਸਚਨ ਪੁੱਛਣਾ ਚਾਹੁੰਦੇ ਹੋ YouTube ਬਾਰੇ, ਤੁਸੀਂ ਮੈਸੇਜ ਕਰ ਸਕਦੇ ਹੋ। ਜਿਹੜੇ ਨਵੇਂ ਆ ਰਹੇ ਆ, ਉਹ ਸਾਰੇ ਜਾਣੇ ਪਹਿਲਾਂ ਲਾਈਵ ਨੂੰ ਲਾਈਕ ਕਰ ਦਿਓ। ਤੇ ਅਸੀਂ ਗਿਵ ਵੀ ਕਰਦੇ ਆ ਚੈਨਲ ਲਾਈਵ ਦੇ ਵਿੱਚ। ਉਹ ਕੋਈ ਜਦੋਂ 20 ਲਾਈਕ ਸਟਾਰਟ ਹੋ ਗਏ ਹੋਣੇ ਤਾਂ ਉਦੋਂ ਕਰਾਂਗੇ ਅਸੀਂ।
ਤੁਸੀਂ ਡੇਲੀ ਲਾਈਵ ਦੇ ਵਿੱਚ ਆਇਆ ਕਰੋ। ਲਾਸਟ ਤੱਕ ਮੈਸੇਜ ਕਰੋਗੇ, ਹੋ ਸਕਦਾ ਤੁਹਾਡੀ ਆਈਡੀ ਆ ਜੇ, ਫਿਰ ਅਸੀਂ ਤੁਹਾਨੂੰ ਕਮੈਂਟ ਕਰਾਂਗੇ ਤੇ ਤੁਸੀਂ ਸਾਨੂੰ ਦੱਸਿਓ ਤੁਹਾਡਾ ਨੰਬਰ ਜਾਂ ਕੁਛ ਵੀ ਪੇਟੀਐਮ ਵਗੈਰਾ ਦਾ, ਤੇ ਅਸੀਂ ਉਹ ਜੋ ਵੀ ਗਿਵ ਹੋਊਗਾ ਤਾਂ ਤੁਹਾਨੂੰ ਅਸੀਂ ਪੇਮੈਂਟ ਕਰਾਂਗੇ। ਸਾਰੇ ਜਾਣੇ ਲਾਈਵ ਨੂੰ ਲਾਈਕ ਕਰੋ, ਜਿਹੜੇ ਨਵੇਂ ਆ ਰਹੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵਲੌਗ ਤੇ ਜਾ ਕੇ ਸਾਰੇ ਜਾਣੇ ਕਮੈਂਟ ਕਰਿਓ ਕਿ ਤੁਸੀਂ ਸਾਡਾ ਵਲੌਗ ਕਿੱਥੋਂ ਦੇਖ ਰਹੇ ਹੋ। ਸੁੱਖ, ਓਕੇ ਸਿਸਟਰ। ਹਾਂਜੀ ਸਿਸਟਰ।